ਲੀਡਰਸ਼ਿਪ ਨੂੰ ਹੀ ਕੱਢ ਦਿੱਤਾ ਗਿਆ ਤੇ ਕੱਢਣ ਲੱਗਿਆਂ ਤਰਕ ਇਹ ਦਿੱਤਾ ਗਿਆ ਵੀ ਕਿਉਂਕਿ ਉਹਨਾਂ ਨੇ ਅਕਾਲੀ ਸੁਧਾਰ ਲਹਿਰ ਸ਼ੁਰੂ ਕੀਤੀ। ਮੈਂ ਸਮਝਦਾ ਹਾਂ ਵੀ ਇਹ ਗੱਲ ਕਹਿਣੀ ਵੀ ਅਕਾਲੀ ਸੁਧਾਰ ਲਹਿਰ ਸ਼ੁਰੂ ਕਰਨਾ ਐਂਟੀ ਡਿਸਿਪਲਿਨ ਹੈ ਪਾਰਟੀ ਦਾ, ਇਹ ਆਪਣੇ ਆਪ 'ਚ ਮੈਂ ਸਮਝਦਾ ਇੱਕ ਹਾਸੋਹੀਣੀ ਗੱਲ ਆ।
ਪਟਿਆਲਾ ਵਿਖੇ ਹਲਕਾ ਸਨੌਰ ਦੇ ਸਾਬਕਾ ਵਿਧਾਇਕ ਹਰਿੰਦਰਪਾਲ ਸਿੰਘ ਚੰਦੂਮਾਜਰਾ ਨੇ Sukhbir Badal ਤੇ ਵੱਡਾ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਫੈਸਲੇ ਜੋ ਲੈ ਰਹੇ ਨੇ, ਉਹ ਸਾਰੇ ਗਲਤ ਫੈਸਲੇ ਲੈ ਰਹੇ ਨੇ। ਉਹਨਾਂ ਨੇ ਕਿਹਾ ਕਿ ਪਾਰਟੀ ਦਾ ਦਿਨੋਂ ਦਿਨ ਲੋਕਾਂ ਦੇ ਵਿੱਚ ਪ੍ਰਭਾਵ ਘਟ ਰਿਹਾ ਹੈ। ਇਸ ਦੇ ਚੱਲਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਧਾਰ ਕਮੇਟੀ ਬਣਾਈ ਗਈ ਹੈ।
ਉਹ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਕੁਝ ਖੁਲਾਸੇ ਡੇਰਾ ਸੱਚਾ ਸੌਦਾ ਦੇ ਇੱਕ ਪੈਰੋਕਾਰ ਵੱਲੋਂ, ਸਾਬਕਾ ਰਾਜਸੀ ਵਿੰਗ ਦੇ ਉਹਨਾਂ ਦੇ ਮੈਂਬਰ ਜਾਂ ਪ੍ਰਧਾਨ ਜੋ ਵੀ ਰਹੇ ਨੇ ਕਲੇਰ, ਉਹਨਾਂ ਵੱਲੋਂ ਹੋਏ ਨੇ, ਉਹ ਬੜੇ ਗੰਭੀਰ ਨੇ। ਪਰ ਸਭ ਤੋਂ ਵੱਡੀ ਸ਼ਰਮਸਾਰ ਕਰਨ ਵਾਲੀ ਗੱਲ ਇਹ ਆ ਵੀ ਉਹਨਾਂ ਗੱਲਾਂ ਦੇ ਜਵਾਬ ਦੇਣ ਦੀ ਥਾਂ ਦੇ ਉੱਤੇ ਜਿਹੜੀ ਇੱਕ ਬਹੁਤ ਹੀ ਹੋਸ਼ੀ ਸਿਆਸਤ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਧੜੇ ਵੱਲੋਂ ਕੀਤੀ ਗਈ ਕਿ ਉਹਨਾਂ ਗੱਲਾਂ ਦੇ ਜਵਾਬਾਂ ਤੇ ਪਰਦਾ ਪਾਉਣ ਵਾਸਤੇ, ਧਿਆਨ ਡਾਈਵਰਟ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ, ਤਕਰੀਬਨ ਮੈਂ ਕਹਿ ਸਕਦਾ ਵੀ ਇੱਕ ਵੱਡੀ ਉਹ ਲੀਡਰਸ਼ਿਪ, ਜਿਹੜੀ ਲੀਡਰਸ਼ਿਪ ਜੱਦੋ ਜਹਿਦਾਂ, ਕੁਰਬਾਨੀਆਂ, ਸੰਘਰਸ਼ਾਂ ਦੇ ਵਿੱਚੋਂ ਨਿਕਲੀ ਸੀ, ਜਿਸ ਲੀਡਰਸ਼ਿਪ ਦੀ ਅਕਾਲੀ ਸਫਾਂ ਦੇ ਵਿੱਚ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਰਹੀ ਆ, ਉਸ ਲੀਡਰਸ਼ਿਪ ਨੂੰ ਹੀ ਕੱਢ ਦਿੱਤਾ ਗਿਆ ਤੇ ਕੱਢਣ ਲੱਗਿਆਂ ਤਰਕ ਇਹ ਦਿੱਤਾ ਗਿਆ ਵੀ ਕਿਉਂਕਿ ਉਹਨਾਂ ਨੇ ਅਕਾਲੀ ਸੁਧਾਰ ਲਹਿਰ ਸ਼ੁਰੂ ਕੀਤੀ ਆ। ਮੈਂ ਸਮਝਦਾ ਹਾਂ ਵੀ ਇਹ ਗੱਲ ਕਹਿਣੀ ਵੀ ਅਕਾਲੀ ਸੁਧਾਰ ਲਹਿਰ ਸ਼ੁਰੂ ਕਰਨਾ ਐਂਟੀ ਡਿਸਿਪਲਿਨ ਹੈ ਪਾਰਟੀ ਦਾ, ਇਹ ਆਪਣੇ ਆਪ 'ਚ ਮੈਂ ਸਮਝਦਾ ਇੱਕ ਹਾਸੋਹੀਣੀ ਗੱਲ ਆ। ਸੋ ਗੱਲਾਂ ਦੇ ਜਵਾਬ ਤਾਂ ਉਹਨਾਂ ਦੇ ਦੇਣੇ ਚਾਹੀਦੇ ਸੀਗੇ ਵੀ ਕੀ ਜਿਹੜਾ ਬੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਇੱਕ ਮੁੱਖ ਦੋਸ਼ੀ ਹੋਵੇ, ਕੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਿੱਖਾਂ ਦੀ ਨੁਮਾਇੰਦਾ ਜਮਾਤ ਕਹਾਉਂਦੀ ਹੋਵੇ, ਉਹਦਾ ਪ੍ਰਧਾਨ ਉਹਨਾਂ ਦੇ ਨਾਲ ਰਾਤਾਂ ਨੂੰ ਮੁਲਾਕਾਤ ਕਰਦਾ ਰਿਹਾ ਹੋਵੇ, ਇਹਨਾਂ ਗੱਲਾਂ ਦੇ ਜਵਾਬ ਦੇਣ ਦੀ ਜ਼ਰੂਰਤ ਸੀ। ਉਹਦੇ ਥਰੂ ਚਿੱਠੀਆਂ ਦਾ ਆਦਾਨ ਪ੍ਰਦਾਨ ਡੇਰੇ ਸਿਰਸੇ ਦੇ ਮੁਖੀ ਨਾਲ ਕਰਦਾ ਰਿਹਾ ਹੋਵੇ, ਇਹ ਗੱਲਾਂ ਦੇ ਜਵਾਬ ਦੇਣ ਦੀ ਲੋੜ ਸੀ। ਪਰ ਤੁਸੀਂ ਪਾਰਟੀ ਦੀ ਐਡੀ ਸੀਨੀਅਰ ਲੀਡਰਸ਼ਿਪ ਉਹਨੂੰ ਕੱਢ ਦੋ, ਮੈਂ ਸਮਝਦਾ ਇਹ ਬੇਹੱਦ ਸ਼ਰਮਿੰਦਗੀ ਵਾਲੀ ਤੇ ਸ਼ਰਮਸਾਰ ਕਰਨ ਵਾਲੀ ਗੱਲ ਆ ਤੇ ਹਾਸੋਹੀਣੀ ਗੱਲ ਆ। ਪਹਿਲੀ ਗੱਲ ਤਾਂ ਵੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੀ ਨਾ ਅਕਾਲੀ ਦਲ ਦੇ ਵਿੱਚ ਕੋਈ ਕੰਟਰੀਬਿਊਸ਼ਨ ਸੀ, ਦੋ ਚੀਜ਼ਾਂ ਚੋਂ ਲੀਡਰ ਨਿਕਲਦੇ ਨੇ ਅਕਾਲੀ ਸਫਾਂ ਦੇ ਵਿੱਚ, ਜਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨਿਕਲੇ ਨੇ ਜੇਲ੍ਹਾਂ ਦੇ ਵਿੱਚੋਂ, ਮੂਵਮੈਂਟਸ ਦੇ ਵਿੱਚੋਂ, ਮੋਰਚਿਆਂ ਦੇ ਵਿੱਚੋਂ, ਜਾਂ ਅਕਾਲੀ ਦਲ ਦੀ ਲੀਡਰਸ਼ਿਪ ਨਿਕਲੀ ਆ ਪੰਚਾਇਤੀ ਰਾਜ ਸਿਸਟਮ ਦੇ ਵਿੱਚੋਂ, ਕੋਆਪਰੇਟਿਵ ਸਿਸਟਮ ਦੇ ਵਿੱਚੋਂ, ਲੋਕਲ ਬਾਡੀ ਸਿਸਟਮ ਦੇ ਵਿੱਚੋਂ। ਸਰਦਾਰ ਸੁਖਬੀਰ ਸਿੰਘ ਬਾਦਲ ਇਹਨਾਂ ਦੋਵਾਂ ਦੇ ਵਿੱਚੋਂ ਕਿਤੇ ਵੀ ਨਹੀਂ ਨਿਕਲੇ ਹੈਗੇ। ਪਰ ਚਲੋ ਹਾਲਾਤ ਸੀਗੇ ਕਿ ਉਹਨਾਂ ਨੂੰ ਅਕਾਲੀ ਦਲ ਦੀ ਜਥੇਬੰਦੀ ਦਾ ਪ੍ਰਧਾਨ ਬਣਨ ਦਾ ਮੌਕਾ ਮਿਲਿਆ। ਅਸੀਂ ਅੱਜ ਵੀ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਜਥੇਬੰਦੀ ਨੇ ਤੁਹਾਨੂੰ ਪੰਜਾਬ ਦਾ ਉਪ ਮੁੱਖ ਮੰਤਰੀ ਬਣਾਇਆ, ਜਿਸ ਜਥੇਬੰਦੀ ਨੇ ਤੁਹਾਡੇ ਪਿਤਾ ਜੀ ਨੂੰ ਪੰਜ ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਜਿਸ ਜਥੇਬੰਦੀ ਨੇ ਤੁਹਾਡੀ ਧਰਮ ਪਤਨੀ ਨੂੰ ਕੇਂਦਰ ਦੇ ਵਿੱਚ ਦੋ ਦੋ ਵਾਰੀ ਵਜ਼ੀਰ ਬਣਨ ਦਾ ਮੌਕਾ ਮਿਲਿਆ ਦਿੱਤਾ, ਜਿਸ ਜਥੇਬੰਦੀ ਦੇ ਥਰੂ ਤੁਹਾਡੇ ਪਰਿਵਾਰ ਦੀ ਅੱਧੀ ਕੈਬਨਿਟ, ਅੱਧੀ ਦਰਜਨ ਦੇ ਕਰੀਬ ਕੈਬਨਿਟ ਪੰਜਾਬ ਸਰਕਾਰ ਦੇ ਵਿੱਚ ਰਹੀ ਹੋਵੇ, ਅੱਜ ਉਸ ਜਥੇਬੰਦੀ ਦੇ ਲਈ ਜੇ ਤੁਹਾਨੂੰ ਥੋੜ੍ਹੇ ਜਿਹੇ ਤਿਆਗ ਦੀ ਜ਼ਰੂਰਤ ਹੋਵੇ ਤੇ ਤੁਸੀਂ ਉਹ ਨਾ ਕਰੋ, ਮੈਂ ਸਮਝਦਾ ਇਹ ਬੇਹੱਦ ਮੰਦਭਾਗੀ ਗੱਲ ਆ। ਸੋ ਤੁਹਾਨੂੰ ਤਿਆਗ ਲਈ ਅੱਗੇ ਆਉਣਾ ਚਾਹੀਦਾ। ਅੱਜ ਜ਼ਰੂਰਤ ਆ, ਅੱਜ ਲੋੜ ਆ ਪੰਥਕ ਏਕੇ ਦੀ। ਅੱਜ ਕਿਉਂਕਿ ਹਮੇਸ਼ਾ ਹੀ ਵੈਸੇ ਤਾਂ ਖੇਤਰੀ ਪਾਰਟੀ ਦੀ ਲੋੜ ਰਹੀ ਆ ਪੰਜਾਬ ਨੂੰ, ਪਰ ਅੱਜ ਹੋਰ ਵੀ ਜ਼ਿਆਦਾ ਜ਼ਰੂਰਤ ਆ ਪੰਜਾਬ ਨੂੰ ਆਪਣੀ ਖੇਤਰੀ ਪਾਰਟੀ ਦੀ। ਸੋ ਐਸੇ ਸਮੇਂ ਦੇ ਵਿੱਚ ਮੈਂ ਸਮਝਦਾ ਜਦੋਂ ਜਿਹੜੀਆਂ ਧਿਰਾਂ, ਪੰਥਕ ਧਿਰਾਂ ਅਲੱਗ ਵੀ ਨੇ, ਵੱਖੋ ਵੱਖਰੇ ਢੰਗ, ਵੱਖੋ ਵੱਖਰੇ ਤਰੀਕੇ ਉਹਨਾਂ ਦੇ ਹੋ ਸਕਦੇ ਨੇ, ਕਿਉਂਕਿ ਸਾਡੀ ਗਿਣਤੀ ਘਟਦੀ ਜਾ ਰਹੀ ਹੈ, ਅੱਜ ਤਾਂ ਉਹਨਾਂ ਨੂੰ ਵੀ ਆਪਣੇ ਕਲਾਵੇ 'ਚ ਲੈ ਕੇ ਇੱਕ ਮੰਚ ਸਿਰਜਣ ਦੀ ਜ਼ਰੂਰਤ ਆ। ਸੋ ਐਸੇ ਸਮੇਂ ਦੇ ਉੱਤੇ ਤੁਹਾਨੂੰ ਤਿਆਗ ਤੇ ਆਪਣੀਆਂ ਗਲਤੀਆਂ ਦਾ ਪਛਤਾਵਾ ਜਿਹੜਾ ਉਹ ਜਨਤਕ ਰੂਪ ਦੇ ਵਿੱਚ ਕਰਨ ਦੀ ਲੋੜ ਆ, ਨਾ ਕਿ ਇਸ ਤਰੀਕੇ ਦੇ ਨਾਲ ਪਰਦਾ ਪਾਉਣ ਦੀ। ਕੇਵਲ ਧਾਰਮਿਕ ਤੌਰ ਦੇ ਉੱਤੇ ਨਹੀਂ ਅਵਗਿਆ ਕੀਤੀਆਂ ਹੈਗੀਆਂ। ਉੱਨੀ ਸੌ ਛਿਆਨਵੇਂ ਦੇ ਵਿੱਚ ਤੁਸੀਂ ਦੇਖੋ ਇਲਜ਼ਾਮ ਲਾਉਂਦੇ ਨੇ ਵੀ ਨਾਗਪੁਰ ਤੋਂ ਆਪਰੇਟ ਜਿਹੜੀ ਸੀਨੀਅਰ ਲੀਡਰਸ਼ਿਪ ਅਕਾਲੀ ਦਲ ਦੀ, ਤੁਸੀਂ ਸਾਰੀ ਸੀਨੀਅਰ ਲੀਡਰਸ਼ਿਪ ਤੇ ਜੇ ਇਲਜ਼ਾਮ ਲਾ ਦੋਗੇ ਕਿ ਉਹਨੂੰ ਨਾਗਪੁਰ ਆਪਰੇਟ ਕਰਦੇ, ਤਾਂ ਮਤਲਬ ਅੱਜ ਤੱਕ ਅਕਾਲੀ ਦਲ ਨਾਗਪੁਰ ਦੇ ਸ਼ਹਿਰ ਤੇ ਚੱਲਦਾ ਰਿਹਾ। ਪਹਿਲੀ ਗੱਲ ਵੀ ਉੱਨੀ ਸੌ ਛਿਆਨਵੇਂ ਦੇ ਵਿੱਚ ਤੁਸੀਂ ਬਹੁਜਨ ਸਮਾਜ ਪਾਰਟੀ ਦੇ ਨਾਲ ਵੋਟਾਂ ਮੰਗ ਕੇ ਪੰਜਾਬ ਦੇ ਲੋਕਾਂ ਤੋਂ ਫਤਵਾ ਲੈ ਕੇ ਵੱਡੀ ਗਿਣਤੀ ਦੇ ਵਿੱਚ ਕੇਂਦਰ ਦੇ ਵਿੱਚ ਮੈਂਬਰ ਪਾਰਲੀਮੈਂਟ ਦੇ ਰੂਪ ਵਿੱਚ ਤੁਹਾਡੇ ਐਮਪੀ ਗਏ। ਉੱਥੇ ਜਾ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਮੈਂ ਸਮਝਦਾ ਵੀ ਸਰਦਾਰ ਸੁਖਬੀਰ ਸਿੰਘ ਬਰਨਾਲਾ ਨੂੰ ਰੋਕਣ ਵਾਸਤੇ ਤੇ ਅਨਕੰਡੀਸ਼ਨਲ ਸਪੋਰਟ ਜਿਹੜੀ ਹੈਗੀ ਆ ਉਹ ਭਾਰਤੀ ਜਨਤਾ ਪਾਰਟੀ ਨੂੰ ਦਿੱਤੀ। ਭਾਰਤੀ ਜਨਤਾ ਪਾਰਟੀ ਨੂੰ ਸਪੋਰਟ ਤਾਂ ਦਿੱਤੀ ਦਿੱਤੀ, ਉਹ ਉਹ ਸਮਾਂ ਸੀ ਜਦੋਂ ਬੀਜੇਪੀ ਤੋਂ ਆਪਣੀਆਂ ਗੱਲਾਂ ਮਨਵਾਈਆਂ ਜਾ ਸਕਦੀਆਂ ਸੀ, ਕਿਉਂਕਿ ਬੀਜੇਪੀ ਨੂੰ ਤੁਹਾਡੀ ਜ਼ਰੂਰਤ ਸੀ, ਤੁਹਾਡੀਆਂ ਸੀਟਾਂ ਦੀ ਲੋੜ ਸੀ, ਤਾਂ ਉਹਨਾਂ ਦੀ ਸਰਕਾਰ ਬਣਦੀ ਸੀਗੀ। ਉਸ ਸਮੇਂ ਆਪਾਂ ਕੀ ਲਿੱਤਾ? ਆਪਾਂ ਕੇਵਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗੇ ਉਹ ਲੀਡਰ ਜਿਨ੍ਹਾਂ ਦਾ ਇੱਕ ਆਪਣਾ ਪ੍ਰਭਾਵ ਸੀਗਾ ਦੇਸ਼ ਦੀ ਰਾਜਨੀਤੀ ਵਿੱਚ, ਉਹਨਾਂ ਨੇ ਕੇਵਲ ਤੇ ਕੇਵਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਵਜ਼ੀਰੀ ਲਿੱਤੀ, ਕੇਵਲ ਤੇ ਕੇਵਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਵਜ਼ੀਰੀ ਦਿੱਤੀ। ਤੇ ਮੈਂ ਸਮਝਦਾ ਵੀ ਪੰਜਾਬ ਦੇ ਹਿੱਤਾਂ ਦੇ ਲਈ, ਪੰਜਾਬ ਦੇ ਹੱਕ ਦੇ ਵਿੱਚ ਕਈ ਤਰ੍ਹਾਂ ਦੇ ਫੈਸਲੇ ਉਸ ਸਮੇਂ ਕਰਵਾਏ ਜਾ ਸਕਦੇ ਸੀਗੇ। ਉਹ ਇੱਕ ਤਰ੍ਹਾਂ ਦੇ ਨਾਲ ਮੈਂ ਸਮਝਦਾ ਬੀਜੇਪੀ ਦੇ ਸਾਹਮਣੇ ਗੋਡੇ ਟੇਕਣ ਵਾਲੀ ਕਾਰਵਾਈ ਸੀ। ਦੂਜੀ ਚੀਜ਼ ਜਿਹੜੀ ਸਭ ਤੋਂ ਵੱਡੀ ਮੈਂ ਕਹਿ ਸਕਦਾ ਕਿ ਫਾਰਮਰ ਲਾਅ, ਅੱਜ ਅਸੀਂ ਸਵਾਲ ਕਰਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉਹਨਾਂ ਬੁਲਾਰਿਆਂ ਨੂੰ ਜਿਨ੍ਹਾਂ ਦੀ ਅਕਾਲੀ ਦਲ ਦੇ ਵਿੱਚ ਕੋਈ ਕੰਟਰੀਬਿਊਸ਼ਨ ਨਹੀਂ, ਜਿਨ੍ਹਾਂ ਦੀ ਅਕਾਲੀ ਦਲ ਦੇ ਵਿੱਚ ਨਾ ਕਿਸੇ ਮੋਰਚਿਆਂ ਦੇ ਵਿੱਚ, ਨਾ ਕਿਸੇ ਮੂਵਮੈਂਟ ਦੇ ਵਿੱਚੋਂ ਨਿਕਲੇ ਹੋਏ ਨੇ।